ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 229 ਅੰਗ ਤੇ ਗਉੜੀ ਮਹਲੇ ਤੀਜੇ ਵਿੱਚ ਕਿਸੇ ਬਾਰੇ ਦੱਸ ਰਿਹਾ ਨਾ, ਲੋਕ ਸਮਝਾਵੋ ਸੁਣੇ ਨਾ ਕੋਈ। ਤੇ ਕਿਉਂ ਨਹੀਂ ਸੁਣਦਾ? ਲੋਕ ਕਿਹੜੇ ਆ? ਜਿਹੜੇ ਮਨਮੁਖ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹ ਵੀਡੀਓ ਚਾਲੂ ਕਰਨ ਤੋਂ ਕਿਰਪਾ ਕਰਨੀ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਫਿਰ ਪਿਆਰ ਭਾਵਨਾ ਨਾਲ ਵੀਡੀਓ ਬਣ ਜਾਂਦੀ ਹੈ। ਗੁਰਮੁਖ ਸੇਵਾ ਪ੍ਰਾਨ ਆਧਾਰਾ। ਜਿਹੜਾ ਗੁਰਮੁਖਾਂ ਦੀ ਸੇਵਾ ਵਾ, ਉਹ ਮਾਲਕ ਦੀ ਭਗਤੀ ਆ, ਜਿਹਨੂੰ ਅਸੀਂ ਸੁਣਨਾ, ਜਿਹਦਾ ਅਸੀਂ ਆਸਰਾ ਬਣਾਉਣਾ, ਜੋ ਸਾਡੇ ਅੰਦਰ ਸਦਾ ਲਈ ਚੱਲਦੀ ਆ। ਹਰ ਜੀਉ ਰਾਖੋ ਹਿਰਦੇ ਧਾਰਾ। ਵੀ ਹਿਰਦੇ ਵਿੱਚ ਧਾਰ ਕੇ ਰੱਖਣਾ ਪਿਆਰ ਭਾਵਨਾ ਨਾਲ। ਹਿਰਦਾ ਕਿਹੜਾ ਖਾਲੀ ਖਲਾ ਆਹ ਆਪਣਾ ਸਾਰਾ ਇੱਥੇ ਹੈਗਾ ਆਲੇ ਦੁਆਲੇ, ਇਹ ਹਿਰਦਾ ਜਾਂ ਚਾਰ ਚੁਫੇਰੇ ਇੱਕੋ ਜਿੱਕਾ ਹੋਏਗਾ। ਫਿਰ ਉਹਦੀ ਗੁਰਮੁਖ ਸੋਭਾ ਆਉਂਦੀ ਆ, ਗੁਰਮੁਖ ਸੋਭਾ ਸਾਚ ਦੁਆਰਾ, ਸੱਚ ਦੇ ਵਿੱਚ। ਕੋ ਤ੍ਰੈ ਗੁਣ ਦਾ ਉੱਪਰ ਆ ਜਿਹੜਾ ਸਰੀਰ ਆ ਤ੍ਰੈ ਗੁਣ ਦਾ, ਜਾਂ ਸਰੀਰ ਦੇ ਉੱਪਰ ਉੱਠ ਖੜਾਂਗੇ, ਆਪਦੇ ਘਰ ਤੇ ਚਲੇ ਜਾਵਾਂਗੇ, ਸਭ ਕੁਝ ਘਰ ਮੇ ਬਾਹਰ ਨਹੀਂ, ਬਾਹਰ ਪਰ ਭਲਾਈ। ਫਿਰ ਸਾਡੇ ਮਨ ਦਾ ਹੰਕਾਰ ਖਤਮ ਹੋ ਗਿਆ, ਫਿਰ ਲੋਕੀ ਸਮਝ ਜਾਣਗੇ। ਕਿਉਂ ਮਾਤਾ ਹੀ ਕਹਿੰਦਾ, ਪੰਡਤ ਹਰ ਪੜ ਤਜੋ ਵਿਕਾਰਾ। ਵੀ ਹਰੀ ਨੂੰ ਪੜ੍ਹ, ਹਰੀ ਨੂੰ ਸੁਣ, ਉਹਦੀ ਆਵਾਜ਼ ਨੂੰ ਸੁਣ। ਗੁਰਮੁਖ ਭਉਜਲ ਉਤਰੇ ਪਾਰਾ। ਅਸੀਂ ਫਿਰ ਤ੍ਰੈ ਗੁਣ ਦੇ ਵਿੱਚੋਂ, ਤ੍ਰੈ ਗੁਣ ਸਾਗਰ ਵਿੱਚੋਂ ਰਜੋ ਤਮੋ ਸਤੋ ਨਿਕਲ ਸਕਦਾ। ਗੁਰਮੁਖ ਵਿੱਚੋਂ ਹਉਮੈ ਜਾਏ। ਜਦ ਅਸੀਂ ਸੁਣਾਂਗੇ ਨਾ ਮਾਲਕ ਦੀ ਭਗਤੀ ਨੂੰ, ਇਹ ਭਵਜਲ ਦੇ ਵਿੱਚ ਹੁੰਦਿਆਂ ਦੇ, ਫਿਰ ਸਾਡੀ ਹਉਮੈ ਖਤਮ ਹੋ। ਗੁਰਮੁਖ ਮੈਲ ਨਾ ਲਾਗੇ ਆਏ। ਜਿਹੜਾ ਮਨ ਮੈਲਾ ਹੁੰਦਾ, ਜਦ ਗੁਰੂ ਦੇ ਸ਼ਰਨ ਚਲੇ ਗਏ, ਤਾਂ ਫਿਰ ਮਨ ਮੈਲਾ ਨਹੀਂ ਹੁੰਦਾ। ਗੁਰਮੁਖ ਨਾਮ ਵਸੇ ਮਨ ਆਏ, ਫਿਰ ਮਨ ਦੇ ਵਿੱਚ ਨਾਮ ਵਸ ਜਾਂਦਾ। ਨਾਮ ਕੀ? ਅੰਮ੍ਰਿਤ ਰਸ। ਅੰਮ੍ਰਿਤ ਨਾਮ ਨਿਧਾਨ ਨਾ ਮਿਲ ਪਇਓ ਭਾਈ। ਕਿਵੇਂ ਮਿਲਣਾ? ਦਿਨ ਦੇ ਵਿੱਚ ਯਾਦ ਕਰਨਾ, ਹਰ ਵਕਤ ਵਾਹਿਗੁਰੂ ਨੂੰ ਚੇਤੇ ਕਰਨਾ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫਿਰ ਉਹਦੀ ਆਵਾਜ਼ ਨੂੰ ਸੁਣਨਾ।
ਫਿਰ ਰਾਤ ਨੂੰ ਅਸੀਂ ਉਸ ਨੂੰ ਜਮ੍ਹਾਂ ਕਰਾਉਣਾ ਮਾਲਕ ਦੇ ਦਰ 'ਤੇ। ਮਾਲਕ ਦੀ ਆਵਾਜ਼ ਦੇ ਨਾਲ ਅਸੀਂ ਜਿਉਣਾ ਜਾਂ ਸੁਣਨ ਵਿੱਚ ਭਾਵਨਾ ਕਰਨੀ ਆ। ਇਹ ਕਰਮ ਧਰਮ ਨਾਲ ਦੋਹਾਂ ਨਾਲ ਹੁੰਦਾ। ਗੁਰਮੁਖ ਕਰਮ ਧਰਮ ਸੱਚ ਹੋਈ। ਕਰਮ ਦੇ ਨਾਲ ਧਰਮ ਨਾਲ, ਧਰਮ ਨਾਲ ਕਰਮ, ਦੋਹਾਂ ਨੂੰ ਬਰਾਬਰ ਰੱਖਣਾ। ਗੁਰਮੁਖ ਹੰਕਾਰ ਜਲਾਏ ਦੋਈ। ਫਿਰ ਇਹ ਦੋ ਹੀ ਚੀਜ਼ਾਂ ਉੱਪਰ ਉੱਠ ਕਰਦੀਆਂ, ਕਰਮ ਤੇ ਧਰਮ ਤੋਂ ਫਿਰ ਸੱਚ, ਫਿਰ ਪ੍ਰੇਮ ਚ ਆਇਆ। ਗੁਰਮੁਖ ਨਾਮ ਰਤੇ ਸੁਖ ਹੋਈ, ਜਾਂ ਉਹ ਮਨਾਂ ਵਿੱਚ ਭਿੱਜ ਜਾਂਦਾ, ਰੰਗਿਆ ਜਾਂਦਾ। ਜਿਵੇਂ ਜਿਸ ਕੋ ਲਾ ਰੰਗ ਲਾਗਾ ਸੋ ਹੈ ਵਡਭਾਗਾ, ਮੈਲਾ ਕਦੀ ਨਾ ਹੋਵੇ ਨਾ ਲਾਗੇ ਦਾਗਾ। ਫਿਰ ਉਹਨੂੰ ਆਪਣੇ ਮਨ ਨੂੰ ਉਹਦੇ ਵਿੱਚ ਪਰੋ ਦੇਣਾ। ਆਪਣਾ ਮਨ ਪ੍ਰਬੋਧੋ ਬੂਝੋ ਸੋਈ। ਜਦ ਉਹਦੇ ਵਿੱਚ ਜਾ ਕੇ ਮਨ ਰੁੱਝ ਗਿਆ, ਮਾਲਕ ਦੀ ਹਸਤੀ ਸਮਝ, ਪਾਵਰ ਸਮਝ, ਸੁਪਰੀਮ ਕੋਰਟ ਦੀ, ਫਿਰ ਇਹਦੇ ਹਿਰਦੇ ਵਿੱਚ ਮਾਲਕ ਵਸ ਜਾਂਦਾ। ਜੇ ਤੁਸੀਂ ਦੱਸੋਗੇ ਲੋਕਾਂ ਨੂੰ ਵੀ ਇਹ ਗੱਲ ਕਰੋ, ਉਹਨਾਂ ਨੇ ਕਹਿਣਾ ਇਹ ਤਾਂ ਕਮਲਾ ਵਾ। ਜਿਹੜੇ ਪ੍ਰੈਕਟੀਕਲ ਕਰਦਾ, ਸੁਣੀਏ ਜੋਗ ਜੋਗ ਤਨ ਭੇਦ, ਉਹਨੂੰ ਪਤਾ ਲੱਗਦਾ। ਲੋਕ ਸਮਝਾਵੋ, ਸੁਣੇ ਨਾ ਕੋਈ। ਵੀ ਦੱਸੋਗੇ ਲੋਕਾਂ ਨੇ ਸੁਣਨਾ ਨਹੀਂ ਹੈਗਾ ਕਿ ਉਹ ਮਾਇਆ ਦੇ ਮੋਹ ਵਿੱਚ ਸੁੱਤੇ ਪਏ ਆ। ਜਿਹੜੀ ਮਨੁੱਖ ਦੀ ਸਿੱਖਿਆ ਵਾ, ਉਹ ਤ੍ਰੈ ਗੁਣ ਦੀ ਆ। ਜਿਹੜੇ ਗੁਰੂ ਸਿੱਖਿਆ ਚੌਥੇ ਪਦ ਦੀ ਆ। ਗੁਰਮੁਖ ਸਮਝੋ ਸਦਾ ਸੁੱਖ ਹੋਈ ਆ। ਗੁਰਮੁਖ ਸਮਝ ਲਿਆ, ਹੁਣ ਸੁੱਖ ਹੀ ਸੁੱਖ ਆ। ਜਿਹੜਾ ਮਨ ਦੇ ਪਿੱਛੇ ਆਪ ਤੁਰਦਾ ਵਾ ਬੰਦਾ, ਉਹ ਚਤੁਰਾਈਆਂ ਕਰਦਾ, ਉਹ ਮਾਲਕ ਦਾ ਤੇ ਪ੍ਰਵਾਨ ਨਹੀਂ ਹੈਗਾ। ਮਨਮੁਖ ਡੰਪ ਬਹੁਤ ਚਤੁਰਾਈ ਆ, ਹੰਕਾਰ ਦੇ ਵਿੱਚ ਵਿਖਾਵਾ ਕਰਦਾ, ਧਰਮ ਵਿਖਾਵਾ। ਜੋ ਕਿਛ ਕਮਾਵੇ ਸੋ ਥਾਇ ਨਾ ਪਾਈ। ਜਿਹੜਾ ਹੰਕਾਰ ਕਰਦਾ, ਆਪਦੀ ਚਤੁਰਾਈ ਕਰਦਾ, ਸਰੀਰ ਨੂੰ ਆਪਣੇ ਆਪ ਕਹਿੰਦਾ ਵੀ ਹਾਂ, ਵੀ ਕੱਪੜੇ ਦਾ ਵਿਖਾਵਾ ਕਰਕੇ ਮੈਂ ਇਹ ਉਹਦੀ ਰਜ਼ਾ 'ਚ ਆ ਗਿਆ। ਨਹੀਂ, ਮਾਲਕ ਕਹਿੰਦਾ, ਬਾਸਤਰ ਪਖਾਲ ਪਖਾਲੇ ਕਾਇਆ ਆਪੇ ਸੰਜਮ ਹੋਵੇ, ਅੰਤਰ ਮੈਲ ਲੱਗੀ ਨਾ ਜਾਣੀ ਬਾਹਰੋਂ ਮਲ ਧੋਵੇ। ਅੰਧਾ ਭੂਲ ਪਿਆ ਜਮ ਕਹਿੰਦਾ ਭੁੱਲ ਗਿਆ। ਬਾਸਤਰ ਪਰਾਈ ਆਪਣੀ ਕਰ ਜਾਣੇ ਹਉਮੈ ਵਿੱਚ ਦੁੱਖ ਕਰ ਹਉਮੈ ਚ ਹੋ ਜਾਂਦਾ। ਆਵੇ ਜਾਵੇ ਠੌਰ ਨਾ ਕਾਈ, ਉਹਨੂੰ ਕਹਿੰਦਾ ਜਗ੍ਹਾ ਨਹੀਂ ਮਿਲਦੀ ਕਿਤੇ। ਉਹ ਜੰਮਣ ਮਰਨ ਦੇ ਗੇੜ 'ਚ ਹੀ ਰਹਿੰਦਾ। ਮਨਮੁਖ ਕਰੇ ਕਰਮ ਕਰੇ ਬਹੁਤ ਅਭਿਮਾਨਾ, ਉਹ ਕਰਦਾ ਕਰਦਾ ਹੰਕਾਰ ਨਾਲ ਵੀ ਮੇਰੇ ਵਰਗਾ ਕੋਈ ਨਹੀਂ, ਅਸੀਂ ਤਾਂ ਰੋਟੀ ਵਧੀਆ ਖਾਂਦੇ ਹਾਂ। ਉਹਨੂੰ ਇਹ ਨਹੀਂ ਪਤਾ ਵੀ ਰੋਟੀ ਕਿੱਥੇ ਆ, ਜਿਹੜੀ ਰੋਟੀ ਸਾਡੀ ਮਾਲਕ ਨੇ ਦਿੱਤੀ ਆ ਨਾਮ ਦੀ, ਉਹ ਮਾਲਕ ਦੇ ਦਰ 'ਤੇ ਆ। ਜਿਉਂ ਬਗ ਲਾਏ ਬਹੇ ਨਿਤ ਧਿਆਨਾ, ਜਿਵੇਂ ਕਹਿੰਦਾ ਬਗਲਾ ਹੁੰਦਾ ਨਾ, ਧਿਆਨ ਲਾ ਕੇ ਡੱਡ ਨੂੰ ਪਕੜਦਾ, ਇਸੇ ਤਰ੍ਹਾਂ ਜਿਹੜਾ ਗੁਰਮੁਖ ਆ, ਤ੍ਰੈ ਗੁਣ ਦੇ ਵਿੱਚ ਮਨਮੁਖ ਬਣਿਆ ਆਇਆ, ਉਹਦਾ ਇੱਕ ਦੂਜੇ ਠੱਗਣ ਇਸ ਤਰ੍ਹਾਂ ਬਗਲੇ ਵਾਂਗੂ ਹੋਇਆ।
ਧਿਆਨ ਲਾਓ, ਦੇਖਦਾ ਵੀ ਕਿਹਨੂੰ ਫੜਨਾ। ਜਮ ਪਕੜਿਆ ਤਬ ਵੀ ਪਛਤਾਨਾ, ਜਾਂ ਫਿਰ ਉਹ ਜਮ ਪਕੜਿਆ ਫਿਰ ਪਛਤਾਉਂਦਾ ਵੀ ਮੈਂ ਤਾਂ ਇਹ ਕਾਲੇ ਬਲਦ ਵਾਂਗੂ ਪਾੜਾ ਢੋਂਦਾ ਰਿਹਾ, ਕੁਲੀ ਬਣ ਕੇ ਪਾੜਾ ਢੋਂਦਾ ਰਿਹਾ, ਪਹਾੜੀ ਕੋਈ ਪਾੜਾ ਮਿਲਿਆ ਤਾਂ ਹੀ ਪਿਆ ਰਵਾਨਾ। ਕਿਉਂ ਸਤਿਗੁਰ ਨਾਲ ਪਿਆਰ ਨਹੀਂ ਕੀਤਾ? ਸਤਿਗੁਰ ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ। ਸਤਿਗੁਰ ਨੂੰ ਸੇਵਾ ਕੀਤੇ ਬਿਨਾਂ ਖਲਾਸੀ ਨਹੀਂ ਹੋ ਸਕਦੀ। ਕਿਉਂ? ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਪ੍ਰਸਾਦੀ ਮਿਲੇ ਹਰ ਸੋਈ। ਜੁਗਤੀ ਤੋਂ ਬਿਨਾਂ ਮਾਲਕ ਮਿਲਦਾ ਨਹੀਂ ਹੈਗਾ। ਗੁਰ ਦਾਤਾ ਜੁਗ ਚਾਰਿਓ, ਚਾਰੇ ਯੁੱਗਾਂ ਵਿੱਚ ਮਾਲਕ ਆਵਸ। ਵੀ ਆਪਦੀ ਵਡਿਆਈ ਆ। ਗੁਰਮੁਖ ਜਾਤ ਪਤ ਨਾਮੇ ਵਡਿਆਈ। ਜਦ ਭੇਤ ਆ ਗਿਆ ਵੀ ਉੱਚੀ ਕੁਲ ਵਾਲਾ ਤਾਂ ਬਣ ਸਕਦਾ ਜੇ ਉਹ ਨਾਮ ਦੇ ਵਿੱਚ ਪਰੋਇਆ ਜਾਵੇ। ਸੈਰ ਕੀ ਪੁੱਤੇ ਬਦਾਰ ਗਵਾਈ। ਅਸੀਂ ਉਹ ਮਾਲਕ ਦੇ ਬੱਚੇ ਸੀ, ਪਰ ਆ ਕੇ ਕਿੱਥੇ ਫਸ ਗਏ? ਮਾਇਆ ਵਿੱਚ। ਨਾਨਕ ਮੈਂ ਨਾਮੇ ਝੂਠੀ ਚਤੁਰਾਈ। ਇਸ ਤਰ੍ਹਾਂ ਗੁਰੂ ਪਿਆਰਿਓ, ਕਹਿੰਦਾ ਨਾਮ ਤੋਂ ਬਿਨਾਂ ਸਾਰੀ ਝੂਠੀ ਆ। ਨਾਮ ਜਿਹੜਾ ਹੈਗਾ ਉਹ ਆਪਣੇ ਅੰਦਰ ਬੈਠਾ, ਜਿਹਨੂੰ ਕਹਿੰਦਾ ਅੰਮ੍ਰਿਤ ਨਾਮ ਨਿਧਾਨ ਨਾਲ ਮਿਲ ਪਊ ਭਾਈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਪਰਮ ਗਤ ਮਿਲੀ। ਇਹਨੂੰ ਪਾਉਣ ਦੀ ਖਾਤਰ ਦਿਨ ਦੇ ਵਿੱਚ ਯਾਦ ਰੱਖਣਾ। ਸਵੇਰੇ ਉੱਠਦੇ ਸਾਰ ਨਾਸਿਕਾਂ ਦੇਖਣੀਆਂ ਬਰਾਬਰ ਹੋਈਆਂ, ਤੇ ਫਿਰ ਆਪਾਂ ਸੱਜੀ ਨੂੰ ਖੱਬੇ ਕਰ ਲੈਣਾ ਅੱਖ ਨੂੰ, ਫਿਰ ਸੱਜੀ ਅੱਖ ਤੋਂ ਲੈ ਕੇ ਖੱਬੇ ਅੱਖ ਤੋਂ ਆਪਾਂ ਸਹਾਰਾ ਲੈਣਾ ਤ੍ਰਿਗੁਣ ਵਿੱਚ। ਫਿਰ ਤੁਰਦੇ ਫਿਰਦੇ ਯਾਦ ਰੱਖਣਾ ਕਰਮ ਦੇ ਨਾਲ, ਫਿਰ ਅਸੀਂ ਕਰਜ਼ ਨਹੀਂ ਜਾਣ ਦਿੰਦੇ, ਜਿਹੜਾ ਕਾਲ ਜਾਲ ਜੀਭਾ ਨੈਣੀ ਕਾਨੀ ਕਰ ਸੁਣੇ ਵੇਖੇ। ਫਿਰ ਉਹ ਮਾਲਕ ਨੇ ਕਿਰਪਾ ਕਰਕੇ ਸਾਨੂੰ ਉਹਦੇ ਚਰਨਾਂ ਜੋੜਦਾ। ਇਹ ਤਰ੍ਹਾਂ ਗੁਰ ਪਿਆਰਿਓ, ਅਸੀਂ ਇੱਕ ਦੂਜੇ ਨਾਲ ਪੁੱਛ ਕੇ ਪਹਿਲਾਂ ਚਾਰ ਸ਼ਬਦ ਵਾਹਿਗੁਰੂ, ਵਾਹਿਗੁਰੂ। ਫਿਰ ਸਾਸ ਗਰਾਸ ਵਾਹਿਗੁਰੂ, ਵਾਹਿਗੁਰੂ। ਫਿਰ ਸਾਸ ਸਾਸ ਅੰਦਰ ਨੂੰ ਸਾਇਲੈਂਟ ਵਾਹਿਗੁਰੂ, ਫਿਰ ਓਮ ਰੋਮ। ਇਹ ਤਰ੍ਹਾਂ ਜਾ ਕੇ ਅਸੀਂ ਮਾਲਕ ਦਰ ਤੇ ਬੇਨਤੀ ਕਰੀਏ, ਸਾਡੇ ਕਿਰਪਾ ਕਰੇ, ਨਾਮ ਦਾਤ ਬਖਸ਼ੇ, ਕਿਰਪਾ ਕਰੇ। ਜਿਸ ਗੁਰਮੁਖ ਪਿਆਰੇ ਨਹੀਂ ਪਤਾ ਲੱਗਦਾ ਜਾਂ YouTube ਤੇ ਚੱਲਿਆ ਨਹੀਂ ਇਹ Prabh Milne ka chao (Daad), ਉਹਦੇ ਨੰਬਰ ਹੈਗਾ, ਉਹਦੇ ਵਿੱਚ ਆਪਾਂ ਸਾਂਝ ਕਰ ਸਕਦੇ ਹਾਂ ਵੀ ਅਸੀਂ ਕਿਵੇਂ ਨਾਮ ਜਪੀਏ, ਕਿਵੇਂ ਅਸੀਂ ਪਹੁੰਚੀਏ ਮਾਲਕ ਦਰ ਤੇ, ਤੇ ਕਿਵੇਂ ਅਸੀਂ ਜੀਵਨ ਸਫਲਾ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।